ਮੇਰੇ ਛੋਟੇ ਭਾਈ, ਭਾਜਪਾ ਅੰਮ੍ਰਿਤਸਰ ਦੇ ਕਰਮਸ਼ੀਲ ਅਧਿਅਕਸ਼ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ, ਵਰਿਸ਼ਟ ਭਾਜਪਾ ਨੇਤਾ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਸ ਦੇ ਬੰਧੂ, ਮਾਤਰ ਸ਼ਕਤੀ, ਅੱਜ ਤੁਸੀਂ ਇੱਥੇ ਉਪਸਥਿਤ ਹੋਏ ਹੋ, ਮੈਂ ਤੁਹਾਡਾ ਹਾਰਦਿਕ ਧੰਨਵਾਦ ਕਰਦਾ। ਔਰ ਅੱਜ ਦੇਸ਼ ਦਾ ਬੜਾ ਦੁਰਭਾਗਯ ਹੈ ਕਿ ਇੱਕ ਮਾਨਸਿਕ ਰੂਪ ਦੇ ਵਿੱਚ ਅਰਿਪੱਕਵ ਵਿਅਕਤੀ, ਅਰਿਪੱਕਵ ਕਹਿੰਦੇ ਆ ਇਮੈਚੁਰ ਵਿਅਕਤੀ, ਉਹ ਅੱਜ ਕੇਵਲ 99 ਸੀਟਾਂ ਜਿੱਤ ਕੇ, 543 ਦੀ ਲੋਕ ਸਭਾ ਹੈ, ਪਰ ਜੁਗਾੜਬੰਦੀ ਕਰਕੇ ਕੇਵਲ 99 ਸੀਟਾਂ ਜਿੱਤ ਕੇ ਕਾਂਗਰਸ ਦੀਆਂ ਉਹ ਅੱਜ ਲੋਕ ਸਭਾ ਦਾ ਵਿਪਕਸ਼ ਦਾ ਨੇਤਾ ਬਣ ਗਿਆ ਹੈ, rahul gandhi। ਸੋ ਇਹ ਤਾਂ ਸਭ ਜਾਣਦੇ ਹੀ ਹੈ ਕਿ rahul gandhi ਦਾ ਮਾਨਸਿਕ ਸਤਰ ਕਿਸ ਲੈਵਲ ਤੇ ਹੈ ਕਿ ਸੰਸਦ ਦੇ ਆਪਣੇ ਜੀਵਨ ਵਿੱਚ ਕਦੀ ਤੇ ਉਹਨਾਂ ਦੀ ਅੱਖ ਫਿਸਲ ਜਾਂਦੀ ਸੀ, ਕਦੀ ਉਹਨਾਂ ਦੀ ਜ਼ੁਬਾਨ ਫਿਸਲ ਜਾਂਦੀ ਸੀ, ਕਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਜੱਫਾ ਪਾਉਣ ਲਈ ਉਛਲ ਕੇ ਚਲੇ ਜਾਂਦੇ ਸੀ। ਸੋ ਅਸੀਂ ਉਹਨਾਂ ਤੋਂ ਬੜੇ ਪਰਿਚਿਤ ਹਾਂ ਔਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਉਹ ਸੁਸ਼ੋਭਿਤ ਵੀ ਹੁੰਦੇ ਰਹੇ ਨੇ। ਪਰ ਦੁਰਭਾਗਿਆ ਹੈ ਦੇਸ਼ ਦਾ ਕਿ ਐਸਾ ਵਿਅਕਤੀ ਅੱਜ ਇੰਨੇ ਵੱਡੇ ਦਾਇਤਵ ਦੇ ਉੱਤੇ, ਜਿੱਥੇ ਕਿ ਅਟਲ ਬਿਹਾਰੀ ਵਾਜਪਾਈ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਅਰੁਣ ਜੇਤਲੀ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਸੁਸ਼ਮਾ ਸਵਰਾਜ ਜੀ ਬੈਠਿਆ ਕਰਦੇ ਸੀ, ਸੋ ਐਸੇ ਦਾਇਤਵ ਦੇ ਉੱਤੇ ਇਹ rahul gandhi ਨਾਂ ਦਾ ਵਿਅਕਤੀ ਜਿਹੜਾ ਹੈ ਉਹ ਅੱਜ ਆ ਗਿਆ ਹੈ। ਔਰ ਉਹ ਕਹਿੰਦੇ ਨੇ ਕਿ ਪਹਿਚਾਣ ਤੇ ਉਸ ਵਿਅਕਤੀ ਦੀ ਸਭ ਨੂੰ ਹੈ ਹੀ, ਸੋ ਆਚਰਣ ਤੇ ਵਿਵਹਾਰ ਵੀ ਉਹਦਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੀ ਪਹਿਚਾਣ ਸ਼ੁਰੂ ਤੋਂ ਦੇਸ਼ ਵਿੱਚ ਬਣੀ। ਤੇ ਅੱਜ ਉਹਨੇ ਕੱਲ੍ਹ ਹਿੰਦੂ, ਜਿਹੜਾ ਕਿ ਇੱਕ ਮੈਜੋਰਿਟੀ ਦੇ ਵਿੱਚ ਅਸੀਂ 80% ਇਹ ਦੇਸ਼ ਦੀ ਜਨਸੰਖਿਆ ਹਿੰਦੂ ਹੈ, ਇਹ ਦੇਸ਼ ਸੈਕੂਲਰ ਦੇਸ਼ ਹੈ, ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ, ਔਰ ਸਪੈਸੀਫਿਕਲੀ ਹਿੰਦੂਆਂ ਨੂੰ ਹਿੰਸਕ ਲਫ਼ਜ਼ ਉਸ ਵਿਅਕਤੀ ਨੇ ਕਿਹਾ। ਇਹ ਕਿੱਡਾ ਦੁਰਭਾਗਯਪੂਰਨ ਸ਼ਬਦ ਹੈ ਉਸ ਵਿਅਕਤੀ, ਉਹਦੇ ਬਾਰੇ ਤਾਂ ਮੈਂ ਜਾਣਦਾ ਹੀ ਆ ਕਿ ਉਹ ਆਪਣੇ ਦਾਦਾ ਜੀ ਦਾ ਨਾਂ ਨਹੀਂ ਲੈਂਦਾ, ਫਿਰੋਜ਼ ਗਾਂਧੀ ਜੀ ਦਾ, ਜਿਹੜੇ ਕਿ ਪਾਰਸੀ ਸੀ, ਉਹਦੇ ਮਾਤਾ ਜੀ ਇਟਲੀ ਤੋਂ ਆਏ ਸੀ, ਤੇ ਉਹਨੂੰ ਕੀ ਪਤਾ ਹੈ ਕਿਸੇ ਧਰਮ ਦਾ ਤੇ ਕਿਸੇ ਯਾਰ ਕਰਨਾ ਹੈ। ਵਾਦ ਦਾ ਤਾਂਡਵ ਪੰਜਾਬ ਦੇ ਵਿੱਚ ਚੱਲਿਆ, ਲੱਖਾਂ ਜਾਨਾਂ ਕੁਰਬਾਨ ਹੋ ਗਈਆਂ ਹਰ ਧਰਮ ਦੇ ਲੋਕਾਂ ਦੀਆਂ, ਆਤੰਕਵਾਦੀਆਂ ਦਾ ਰਾਜ ਹੋ ਗਿਆ ਸੀ। ਜੇ ਇਹ ਕਾਂਗਰਸ ਨਾ ਹੁੰਦੀ ਤੇ ਪੰਜਾਬ ਵਿੱਚ ਆਤੰਕਵਾਦ ਨਾ ਹੁੰਦਾ। ਇਹ ਕਾਂਗਰਸ ਨਾ ਹੁੰਦੀ ਤੇ ਇਹ ਪਰਿਵਾਰਵਾਦ ਨੂੰ ਬੜ੍ਹਾਵਾ ਨਾ ਮਿਲਦਾ। ਪੰਡਤ ਨਹਿਰੂ ਜੀ, ਉਹਨਾਂ ਤੋਂ ਬਾਅਦ ਇੰਦਰਾ ਗਾਂਧੀ ਜੀ, ਉਹਨਾਂ ਤੋਂ ਬਾਅਦ ਰਾਜੀਵ ਗਾਂਧੀ ਜੀ ਔਰ ਉਹਨਾਂ ਤੋਂ ਬਾਅਦ ਸੋਨੀਆ ਗਾਂਧੀ ਜੀ ਔਰ ਇਹ ਇਮੈਚੁਰ rahul gandhi, ਔਰ ਸਵਦੇਸ਼ੀ ਦੇ ਉੱਤੇ ਕੁਠਾਰਾਘਾਤ ਨਾ ਹੁੰਦਾ। ਸੋ ਅੱਜ ਇਹ ਕਾਂਗਰਸ ਦੀ ਸਰਕਾਰ ਰਹੀ ਔਰ ਉਸ ਸਰਕਾਰ ਦੇ ਵਿੱਚ ਮਨਮੋਹਨ ਸਿੰਘ ਜੀ ਦੀ ਸਰਕਾਰ ਜਾਂ ਪਹਿਲੇ 70 ਸਾਲਾਂ ਵਿੱਚ ਜਿਹੜਾ ਭ੍ਰਸ਼ਟਾਚਾਰ ਦਾ ਤਾਂਡਵ ਹੋਇਆ, ਉਹ ਕਰਾਉਣ ਵਾਲੀ ਇਹ ਕਾਂਗਰਸ ਸੀ। ਇਹ ਕਾਂਗਰਸ ਦਾ ਅੱਧਾ ਮੰਤਰੀ ਮੰਡਲ ਜਿਹੜਾ ਸੀਗਾ ਉਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਜ਼ਬਰਦਸਤ ਘੁਟਾਲੇ, ਚਾਹੇ ਉਹ ਬੋਫਰਸ ਦਾ ਘੁਟਾਲਾ ਹੋਏ, ਚਾਹੇ ਉਹ ਸਪੈਕਟਰਮ ਦਾ ਘੁਟਾਲਾ ਹੋਏ, ਚਾਹੇ ਉਹ ਕੋਲ ਸਕੈਮ ਹੋਏ, ਉਹ ਝੜੀ ਇਹ ਕਾਂਗਰਸ ਨੇ ਲਾਈ ਔਰ 12 ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਘੁਟਾਲੇ ਜਿਹੜੇ ਨੇ ਕੇਸ ਇਸ ਕਾਂਗਰਸ ਦੇ ਉੱਤੇ ਚੱਲ ਰਹੇ ਨੇ। ਇਹੀ ਕਾਂਗਰਸ ਹੈ ਜਿਹਦੇ ਰਾਜ ਦੇ ਵਿੱਚ ਦੰਗੇ ਹੁੰਦੇ ਸੀ, ਡਿਵਾਈਡ ਐਂਡ ਰੂਲ ਅੰਗਰੇਜ਼ਾਂ ਦੀ ਪਾਲਿਸੀ ਤੇ ਚੱਲਦੀ ਸੀ ਔਰ ਦੰਗੇ ਹੁੰਦੇ ਸੀ, ਹਿੰਦੂ ਮੁਸਲਿਮ ਦੰਗੇ ਹੁੰਦੇ ਸੀ, ਧਰਮਾਂ ਨੂੰ ਆਪਸ ਵਿੱਚ ਲੜਾਉਂਦੀ ਸੀ। ਅੱਜ ਤੁਸੀਂ ਦੇਖੋ ਪ੍ਰਧਾਨ ਮੰਤਰੀ ਮੋਦੀ ਜੀ ਦੇ 10 ਸਾਲ ਕਿਸੇ ਜਗ੍ਹਾ ਕੋਈ ਦੰਗਾ ਨਹੀਂ ਹੁੰਦਾ ਹੁਣ। ਔਰ ਇਹ ਦੰਗੇ ਕਰਵਾਉਣ ਵਾਲੀ ਕੌਣ ਸੀ? ਸੱਤਾ ਸੁੱਖ ਲੈਣ ਵਾਲੀ ਪਰਿਵਾਰਵਾਦ ਦੀ ਸ਼ਿਕਾਰ ਇੱਕ ਕਾਂਗਰਸ ਸੀ। ਅੱਜ ਜੋ ਇਹਨਾਂ ਨੇ ਮਿਸ ਗਵਰਨੈਂਸ ਕੀਤੀ, ਜੋ ਗੁੰਡਾ ਰਾਜ ਹੋਇਆ, ਉਸ ਵੇਲੇ ਬਾਹੂਬਲੀਆਂ ਦਾ ਰਾਜ ਸੀ, ਅਪਰਾਧੀਆਂ ਦਾ ਰਾਜ ਸੀ, ਉਹ ਕਾਂਗਰਸ ਦੇ ਰਾਜ ਵਿੱਚ ਹੋਇਆ। ਔਰ ਇਹ ਕਾਂਗਰਸ ਜਿਹੜੀ ਲਗਾਤਾਰ 3 ਵਾਰੀ ਬੁਰੀ ਤਰ੍ਹਾਂ ਹਾਰ ਚੁੱਕੀ ਹੈ। 2014 ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਕਾਰੀ ਗਈ, ਮੋਦੀ ਜੀ ਪ੍ਰਧਾਨ ਮੰਤਰੀ ਬਣੇ। 2019 ਦੇ ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਕਾਰੀ ਗਈ, ਮੋਦੀ ਜੀ ਫੇਰ ਪ੍ਰਧਾਨ ਮੰਤਰੀ ਬਣੇ। ਔਰ ਤੀਸਰੀ ਵਾਰ ਇਹ 3 ਅੰਕਾਂ ਵਿੱਚ ਵੀ ਕਾਂਗਰਸ ਨਹੀਂ ਆ ਸਕੀ। ਔਰ ਜਿਹੜਾ ਵਿਪਕਸ਼ੀ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਸੀ, ਉਹ ਭਾਜਪਾ ਨੂੰ 240 ਸੀਟਾਂ ਮਿਲੀਆਂ। ਇਹ ਸਾਰਾ ਇੰਡੀ ਗਠਬੰਧਨ ਰਲ ਕੇ ਵੀ 240 ਦੀ ਸੰਖਿਆ ਤੱਕ ਨਹੀਂ ਪਹੁੰਚ ਸਕਿਆ। ਔਰ ਅਜੇ ਉਹੀ ਕਾਂਗਰਸ ਦਾ rahul gandhi ਨੇਤਾ ਹੈ ਕਿ ਰੋਮ ਜਲ ਰਿਹਾ ਹੈ, ਕਾਂਗਰਸ ਮਿਟ ਰਹੀ ਹੈ। ਔਰ ਇਹ ਨੀਰੋ ਜਿਹੜਾ ਕਾਂਗਰਸ ਦਾ rahul gandhi ਹੈ, ਇਹ ਆਪਣੀ ਹਾਰ ਭੁੱਲ ਕੇ ਭਾਜਪਾ ਦੀ ਜਿੱਤ ਦੇ ਉੱਤੇ ਖੁਸ਼ੀ ਜ਼ਾਹਰ ਕਰ ਰਿਹਾ ਹੈ। ਇਹਨੂੰ ਇਹ ਨਹੀਂ ਪਤਾ ਕਿ ਤੇਰੀਆਂ ਤੇ 99 ਸੀਟਾਂ ਆਈਆਂ ਨੇ, ਤੂੰ ਭਾਜਪਾ ਤੇ ਕਾਹਦੇ ਕਟਾਕਸ਼ ਕਰਨਾ ਪਿਆ। ਤੀਸਰੀ ਵਾਰੀ ਫੇਰ ਮੋਦੀ ਜੀ ਲਗਾਤਾਰ 62 ਸਾਲ ਤੋਂ ਬਾਅਦ ਹਿਸਟਰੀ ਰਿਪੀਟ ਹੋਈ ਕਿ ਕੋਈ ਇੱਕ ਰਾਜਨੇਤਾ ਜੋ ਵਿਸ਼ਵ ਦਾ ਸਭ ਤੋਂ ਲੋਕਪ੍ਰਿਯ ਨੇਤਾ ਹੈ, ਉਹ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਸੋ ਮੈਂ ਇਹ ਮੰਗ ਕਰਾਂਗਾ, ਇਹ ਉਹ rahul gandhi ਕਿੰਨਾ ਅਹੰਕਾਰੀ ਹੈ ਕਿ ਜਦੋਂ ਲੋਕ ਸਭਾ ਅਧਿਅਕਸ਼ ਜਿਹੜਾ ਦਾ ਜਿਸ ਵੇਲੇ ਆਸੀਨ ਸੀਗੇ, ਉਸ ਵੇਲੇ ਜਿਹੜੇ ਲੋਕ ਸਭਾ ਅਧਿਅਕਸ਼ ਨੇ ਜਦੋਂ ਮੋਦੀ ਜੀ ਆਏ ਤੇ ਮੋਦੀ ਜੀ ਦਾ ਅਭਿਵਾਦਨ ਕੀਤਾ। ਉਹ ਇਸ ਕਰਕੇ ਕੀਤਾ ਕਿ ਸਾਡੀ ਹਿੰਦੂ ਸੰਸਕ੍ਰਿਤੀ ਦੇ ਵਿੱਚ ਹੈ ਕਿ ਜਿਹੜਾ ਵੱਡੀ ਆਯੂ ਦੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਅਸੀਂ ਉਹਨਾਂ ਨੂੰ ਸਿਰ ਝੁਕਾ ਕੇ ਨਮਸਕਾਰ ਕਰਨੇ ਆ। ਤੇ rahul gandhi ਕੀ ਕਹਿ ਰਿਹਾ ਕਿ ਲੋਕ ਸਭਾ ਅਧਿਅਕਸ਼ ਓਮ ਬਿਰਲਾ ਜੀ ਨੇ ਮੋਦੀ ਜੀ ਦਾ ਤਾਂ ਸਿਰ ਝੁਕਾ ਕੇ ਅਭਿਵਾਦਨ ਕੀਤਾ, ਮੇਰਾ ਨਹੀਂ ਕੀਤਾ। ਉਹ ਤੂੰ ਉਮਰ ਵਿੱਚ ਵੀ ਉਹਨਾਂ ਤੋਂ ਛੋਟਾ, ਤੂੰ ਦਾਇਿਤਵ ਵਿੱਚ ਵੀ ਉਹਨਾਂ ਤੋਂ ਛੋਟਾ, ਤੇ ਤੂੰ ਐਡਾ ਅਹੰਕਾਰੀ, ਹਾਲੇ ਤਾਂ ਤੂੰ ਬਣਿਆ ਹੀ ਕੁਝ ਨਹੀਂ। rahul gandhi, ਤੁਸੀਂ ਤੇ ਹਾਲੇ ਸਿਰਫ ਵਿਪਕਸ਼ ਦੇ ਨੇਤਾ ਹੀ ਬਣੇ ਹੋ ਤੇ ਇੰਨਾ ਅਹੰਕਾਰ ਕਿ ਤੁਹਾਡੀ ਈਗੋ ਹਰਟ ਹੋ ਗਈ ਕਿ ਅੱਜ ਮੋਦੀ ਜੀ ਆਯੂ 'ਚ ਤੁਹਾਡੇ ਤੋਂ ਕਿੰਨੇ ਵੱਡੇ ਨੇ, ਤੇ ਜੇ ਓਮ ਬਿਰਲਾ ਜੀ ਨੇ ਉਹਨਾਂ ਦਾ ਸਨਮਾਨ ਕਰਤਾ ਤੇ ਤੁਹਾਡੀ ਈਗੋ ਜਿਹੜੀ ਹੈ, ਫਾਲਸ ਈਗੋ, ਉਹ ਹਰਟ ਹੋ ਗਈ। ਸੋ ਇਸ ਚਿੰਤਨ ਦਾ ਵਿਸ਼ੇ ਹੈ ਦੇਸ਼ ਲਈ, ਇਸ ਚਿੰਤਾ ਦਾ ਵਿਸ਼ੇ ਦੇਸ਼ ਲਈ ਕਿ ਐਸੇ ਵਿਅਕਤੀ rahul gandhi ਜੈਸੇ ਔਰ ਐਸੇ ਲੋਕ ਜਿਨ੍ਹਾਂ ਨੇ ਇਹ ਅੱਜ ਗੁੰਡਾਗਰਦੀ ਟਾਈਪ ਦਿਖਾਣੀ ਸ਼ੁਰੂ ਕਰਤੀ ਹੈ ਕਿ ਸੰਸਦ ਨਹੀਂ ਚੱਲਣ ਦਿਆਂਗੇ, ਸਰਕਾਰ ਨਹੀਂ ਚੱਲਣ ਦਿਆਂਗੇ। ਸਰਕਾਰ ਸਭ ਦੀ ਹੁੰਦੀ ਹੈ, ਪ੍ਰਧਾਨ ਮੰਤਰੀ ਸਭ ਦੇ ਹੁੰਦੇ ਨੇ, ਨਿਰਵਾਚਿਤ ਹੋ ਜਾਂਦੇ ਨੇ। ਤੇ ਜੇ ਦੇਸ਼ ਦੀ ਸਰਕਾਰ ਤੁਸੀਂ ਕਹਿੰਦੇ ਹੋ ਨਹੀਂ ਚੱਲਣ ਦਿਓਗੇ ਕਿ, ਤੇ ਇਹਦਾ ਮਤਲਬ ਦੇਸ਼ ਨੂੰ ਤੁਸੀਂ ਵਾਪਸ ਲਿਜਾਣਾ ਚਾਹੁੰਦੇ ਹੋ ਆਪਣੇ ਉਸ ਕਾਲੇ ਸ਼ਾਸਨ ਵਿੱਚ। ਐਸਾ ਨਹੀਂ ਹੋਏਗਾ। ਅੱਜ ਦੇਸ਼ ਬੱਬਰ ਸ਼ੇਰ ਪ੍ਰਧਾਨ ਮੰਤਰੀ, ਇੱਕ ਸੰਨਿਆਸੀ, ਇੱਕ ਤਪਸਵੀ, ਇੱਕ ਯਸ਼ਸਵੀ, ਇੱਕ ਇਮਾਨਦਾਰ ਪ੍ਰਧਾਨ ਮੰਤਰੀ, ਇੱਕ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਦੇ ਹੱਥ 'ਚ ਹੈ। ਇਹ ਕਾਂਗਰਸ ਤੇ ਉਹਦੇ ਸਾਥੀਆਂ ਦਾ ਕੋਈ ਕੁਚੱਕਰ ਨਹੀਂ ਚੱਲੇਗਾ। ਮੋਦੀ ਜੀ ਜਿਨ੍ਹਾਂ ਨੇ ਆਂਦਿਆਂ ਹੀ ਝੜੀ ਲਾਤੀ ਕਿਸਾਨਾਂ ਦੀ, ਸਨਮਾਨ ਨਿਧੀ ਦੀ ਘੋਸ਼ਣਾ ਕਰਤੀ, ਐਮਐਸਪੀ ਜਿਹੜੀ ਹੈ ਵਧਾਤੀ, 70 ਸਾਲ ਦੇ ਬਜ਼ੁਰਗ ਜਿਹੜੇ ਨੇ, ਉਹਨਾਂ ਦੀ ਟਰਾਂਸਜੈਂਡਰ ਵੀ ਨੇ, ਉਹਨਾਂ ਨੂੰ 5 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਉਹ ਦੇਤਾ। ਔਰ ਇਹ ਜਿਹੜੀ ਕਾਂਗਰਸ ਕਹਿ ਰਹੀ ਹੈ ਕਿ ਭਾਰਤ ਤੀਜੀ ਅਰਥ ਵਿਵਸਥਾ ਨਹੀਂ ਬਣੇ, ਦੇਖੋ ਕਿ ਮਹਾਤਮਾ ਗਾਂਧੀ ਜੀ ਨੇ ਆਜ਼ਾਦੀ ਦੀ ਲੜਾਈ ਲੜੀ ਔਰ ਮਹਾਤਮਾ ਗਾਂਧੀ ਜੀ ਨੇ ਆਜ਼ਾਦੀ ਦੀ ਲੜਾਈ ਜਿੱਤਣ ਤੋਂ ਬਾਅਦ ਜਦੋਂ ਇਹ ਦੇਸ਼ ਆਜ਼ਾਦ ਹੋ ਗਿਆ ਤੇ ਉਹਨਾਂ ਨੂੰ ਭਵਿੱਖ ਦੀ ਜਾਣਕਾਰੀ ਸੀ, ਕਾਂਗਰਸ ਦੇ ਕਲਚਰ ਦੀ ਉਹਨਾਂ ਨੂੰ ਜਾਣਕਾਰੀ ਸੀ। ਤੇ ਮਹਾਤਮਾ ਗਾਂਧੀ ਜੀ ਨੇ ਕਿਹਾ, ਇਸ ਕਾਂਗਰਸ ਨੂੰ ਭੰਗ ਕਰ ਦਿਓ, ਇਹ ਦੇਸ਼ ਦਾ ਵਿਨਾਸ਼ ਕਰ ਦੇਗੀ। ਪਰ ਐਸਾ ਹੋਇਆ ਨਹੀਂ। ਤੇ ਅੱਜ ਤੁਸੀਂ ਇਹ ਦੇਖੋ ਕਿ ਜੇ ਮਹਾਤਮਾ ਗਾਂਧੀ ਜੀ ਦੀ ਗੱਲ ਉਹ ਮੰਨੀ ਜਾਂਦੀ, ਜੇ ਕਾਂਗਰਸ ਨਾ ਹੁੰਦੀ ਤੇ ਕਸ਼ਮੀਰ ਦੇ ਵਿੱਚ 370 ਤੇ 35A ਜਿਹੜੀ ਧਾਰਾ ਲੱਗੀ, ਵੱਖਵਾਦੀ ਧਾਰਾ, ਆਤੰਕਵਾਦ ਨੂੰ ਪ੍ਰੋਤਸਾਹਿਤ ਕਰਨ ਵਾਲੀ ਧਾਰਾ, ਜਿਹਦੇ ਵਿੱਚ ਕਿ ਲੱਖਾਂ ਜਿਹੜੇ ਨਾਗਰਿਕ ਸੀ, ਸੇਨਾ ਦੇ ਜਵਾਨ ਸੀ, ਉਹ ਸ਼ਹੀਦ ਹੋ ਗਏ, ਉਹ ਕਦੀ ਵੀ 370 ਤੇ 35A ਨਾ ਲੱਗਦੀ, ਜਿਹਨੂੰ ਮੋਦੀ ਜੀ ਨੇ ਆ ਕੇ ਔਰ ਅਮਿਤ ਸ਼ਾਹ ਜੀ ਨੇ ਹਟਾਇਆ। ਜੇ ਕਾਂਗਰਸ ਨਾ ਹੁੰਦੀ ਤੇ 1975 ਦੇ ਵਿੱਚ ਐਮਰਜੈਂਸੀ ਨਾ ਲੱਗਦੀ, ਲੋਕਤੰਤਰ ਦੀ ਹੱਤਿਆ ਨਾ ਹੁੰਦੀ ਔਰ ਉੱਥੇ ਸਾਰੇ ਰਾਜਨੇਤਾ ਜਿਹੜੇ ਵਿਪਕਸ਼ ਦੇ ਸੀਗੇ, ਉਹਨਾਂ ਨੂੰ ਜੇਲ੍ਹਾਂ 'ਚ ਠੂਸਤਾ, ਸਾਰਾ ਦੇਸ਼ ਜੇਲ੍ਹ ਬਣਾਤਾ ਇਸ ਕਾਂਗਰਸ ਨੇ। ਪ੍ਰੈਸ ਦੀ ਆਜ਼ਾਦੀ ਤੇ ਵੀ ਕੁਠਾਰਾਘਾਤ ਕੀਤਾ। ਲੋਕਤੰਤਰ ਦਾ ਚੌਥਾ ਸਤੰਭ ਪ੍ਰੈਸ ਹੈ। ਪ੍ਰੈਸ ਦੇ ਲੋਕਾਂ ਨੂੰ ਵੀ ਅਕਸ਼ਮ ਕਰਤਾ, ਉਹਨਾਂ ਦੀਆਂ ਤਾਕਤਾਂ ਖੋਹ ਲਈਆਂ ਔਰ ਜਿਹੜਾ ਵਿਅਕਤੀ ਵੀ ਐਸੇ ਐਸੇ ਕਾਨੂੰਨ ਬਣਾਤੇ ਤਾਨਾਸ਼ਾਹੀ ਦੇ ਇੰਦਰਾ ਗਾਂਧੀ ਜੀ ਔਰ ਉਹਨਾਂ ਦੇ ਚਾਟੂਕਾਰਾਂ ਨੇ, ਕਾਂਗਰਸ ਨੇ, ਕਿ ਜਿਹੜਾ ਵੀ ਬੋਲਦਾ ਸੀ ਉਹਨੂੰ ਜੇਲ੍ਹ ਵਿੱਚ ਠੂਸਤਾ ਜਾਂਦਾ ਸੀ। ਤੇ ਲੋਕਤੰਤਰ ਦੀ ਦੇਸ਼ ਦੀ ਜਨਤਾ ਨੇ ਮਜਬੂਰ ਕਰਤਾ ਉਸ ਤਾਨਾਸ਼ਾਹ ਪ੍ਰਵਿਰਤੀ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੂੰ ਪੂਰਵ ਵਿੱਚ, ਜਿਨ੍ਹਾਂ ਨੇ 21 ਮਾਰਚ 1977 ਨੂੰ ਐਮਰਜੈਂਸੀ ਲਾਣੀ ਪਈ। ਜੇ ਇਹ ਕਾਂਗਰਸ ਨਾ ਹੁੰਦੀ ਤੇ 84 'ਚ ਜਿਹੜੇ ਸਿੱਖ ਸਾਡੇ ਬੰਧੂ ਨੇ, ਮਾਤਾਵਾਂ ਨੇ, ਭੈਣਾਂ ਸੀ, ਬੱਚੇ ਸੀ, ਬੱਚੀਆਂ ਸੀ, ਉਹਨਾਂ ਦੇ ਗਲੇ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਨਾ ਜਾਂਦਾ, ਉਹਨਾਂ ਦੇ ਵਪਾਰ, ਉਹਨਾਂ ਦੇ ਪਰਿਵਾਰ ਉਜਾੜ ਨਾ ਦਿੱਤੇ ਜਾਂਦੇ, ਜੇ ਇਹ ਕਾਂਗਰਸ ਨਾ ਹੁੰਦੀ। ਜੇ ਇਹ ਕਾਂਗਰਸ ਨਾ ਹੁੰਦੀ ਤੇ ਜਿਹੜੇ ਕਸ਼ਮੀਰੀ ਪੰਡਤਾਂ ਨੂੰ, ਜਿਹੜੇ ਕਿ ਕਸ਼ਮੀਰ ਦੇ ਵਿੱਚ ਉਹਨਾਂ ਦਾ ਘਰ ਸੀ, ਆਤੰਕਵਾਦੀਆਂ ਦੁਆਰਾ ਉਹਨਾਂ ਨੂੰ ਖਦੇੜ ਨਾ ਦਿੱਤਾ ਜਾਂਦਾ ਆਪਣੇ ਘਰਾਂ ਚੋਂ, ਜੇ ਇਹ ਕਾਂਗਰਸ ਨਾ ਹੁੰਦੀ। ਜੇ ਇਹ ਕਾਂਗਰਸ ਤੇ ਕਿਸੇ ਆਚਰਣ ਦਾ। ਮੈਂ ਉਹਨੂੰ ਪੁੱਛਣਾ ਚਾਹੁੰਦਾ rahul gandhi ਨੂੰ ਕਿ ਕੀ ਮਹਾਤਮਾ ਗਾਂਧੀ ਜੀ ਹਿੰਸਕ ਸੀਗੇ? ਹਿੰਦੂ ਸੀਗੇ। ਕੀ ਸਵਾਮੀ ਵਿਵੇਕਾਨੰਦ ਜੀ ਹਿੰਸਕ ਸੀਗੇ? ਹਿੰਦੂ ਸੀਗੇ। ਸੋ ਇਹ ਵਿਅਕਤੀ ਨੂੰ ਅੱਜ ਰਾਸ਼ਟਰ ਤੋਂ, ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ। ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਧਰਮਾਂ ਦੇ ਜਿਹੜੇ ਸਾਡੇ ਅਰਾਧਿ ਮਹਾਪੁਰਸ਼ ਹੋਏ ਨੇ, ਉਹਨਾਂ ਦੀਆਂ ਚਿੱਤਰ ਲੈ ਕੇ ਅਪਮਾਨਿਤ ਕੀਤਾ ਉਹਨਾਂ ਨੂੰ ਔਰ ਸਦਨ ਦੀ ਟੇਬਲ ਤੇ ਰੱਖਤੇ। ਇਸ ਇਮੈਚੁਰਡ rahul gandhi ਨਾਂ ਦੇ ਵਿਅਕਤੀ ਨੇ ਉਹ ਚਿੱਤਰ ਦਿਖਾਣੇ ਸ਼ੁਰੂ ਕਰਤੇ ਟੇਬਲ ਵਿੱਚ। ਕੀ ਉਹ ਮਹਾਪੁਰਸ਼ਾਂ ਦੇ ਚਿੱਤਰਾਂ ਦਾ ਸਥਾਨ ਉਹ ਟੇਬਲ ਸੀਗੀ? ਫਿਰ ਅਗਨੀਵੀਰ ਯੋਜਨਾ ਦੇ ਨੂੰ ਜਾਣਕਾਰੀ ਉਹ ਕੋਈ ਨਹੀਂ ਹੈ। ਕਮ ਸੇ ਕਮ ਕੋਈ ਜਾਣਕਾਰੀ ਦੇ ਲੈ ਕੇ ਘਰੋਂ ਆਏ ਕਿ ਜੀ ਅਗਨੀਵੀਰ ਯੋਧਾ ਨੇ ਜਿਹੜੇ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ, ਉਹਨਾਂ ਲਈ ਇਸ ਵਿਅਕਤੀ ਨੇ ਕਿਹਾ ਕਿ ਉਹ ਜੇ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ। ਔਰ ਉਸ ਸਮੇਂ ਸਾਡੇ ਰਕਸ਼ਾ ਮੰਤਰੀ ਰਾਜਨਾਥ ਜੀ ਨੂੰ ਉੱਠ ਕੇ ਇਹ ਕਹਿਣਾ ਪਿਆ ਕਿ ਇਹ ਤੁਹਾਡੀ ਜਾਣਕਾਰੀ ਨਹੀਂ ਹੈ ਨੇਤਾ ਵਿਪਕਸ਼ rahul gandhi ਜੀ, ਉਹਨਾਂ ਨੂੰ 1 ਕਰੋੜ ਰੁਪਇਆ ਜੇ ਕੋਈ ਸ਼ਹੀਦ ਹੋ ਜਾਂਦਾ ਅਗਨੀਵੀਰ ਤੇ ਭਾਰਤ ਸਰਕਾਰ ਦਿੰਦੀ ਹੈ। ਔਰ ਉਸ ਤੋਂ ਬਾਅਦ ਇਹ ਵਿਅਕਤੀ ਨੇ ਕਿਸੇ ਤਰ੍ਹਾਂ ਦਾ ਕੋਈ, ਜਿਹਨੂੰ ਕਹਿ ਸਕਦੇ ਹਾਂ, ਸ਼ਰਮਿੰਦਗੀ ਨਹੀਂ ਮਹਿਸੂਸ ਕੀਤੀ ਔਰ ਅੱਗੇ ਵਧ ਗਿਆ ਔਰ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਗੱਲਾਂ ਕਰ ਰਿਹਾ ਹੈ। ਔਰ ਸਾਰਾ ਸਦਨ ਅਚੰਭਿਤ ਸੀ ਕਿ ਇਸ ਸਦਨ ਦੀ ਮਰਿਆਦਾ ਦਾ ਕੀ ਬਣੇਗਾ ਭਵਿੱਖ ਦੇ ਵਿੱਚ, ਜਿੱਥੇ ਐਸਾ ਇਮੈਚੁਰਡ ਨੇਤਾ ਕਾਂਗਰਸ ਨੇ ਪ੍ਰੋਜੈਕਟ ਕਰ ਦਿੱਤਾ ਹੈ। ਔਰ ਮੈਂ ਤਾਂ ਸਮਝਣਾ ਕਿ ਵਿਪਕਸ਼ੀ ਨੇਤਾ ਵੀ, ਜਿਹੜੇ ਕਈ ਵਰਿਸ਼ਟ ਨੇਤਾ ਨੇ, ਵਿਦਵਾਨ ਵੀ ਨੇ ਵਿਪਕਸ਼ ਦੇ ਵਿੱਚ, ਉਹ ਵੀ ਪਿੱਛੇ ਬੈਠੇ ਸ਼ਰਮਿੰਦਗੀ ਮਹਿਸੂਸ ਕਰ ਰਹੇ ਸੀ ਕਿ ਅੱਜ ਇਹ ਜਿਹੜਾ ਮੋਦੀ ਜੀ ਦੀ ਜੋ ਸੁਨਾਮੀ ਤੋਂ ਘਬਰਾ ਕੇ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਹੈ ਤੇ ਨੇਤਾ ਕਿਹਨੂੰ ਅਸੀਂ ਬਣਾ ਲਿਆ ਹੈ? ਇਹ ਸਭ ਉੱਤਰਦਾਈ ਨੇ। ਜਿਸ ਵੇਲੇ ਐਸਾ ਵਿਅਕਤੀ ਅਸ਼ੋਭਨੀय ਵਿਵਹਾਰ ਕਰਦਾ ਹੈ ਸੰਸਦ ਵਿੱਚ ਤੇ ਉਹਦਾ ਜੋ ਕਹਿ ਸਕਦੇ ਹਾਂ ਨਿੰਦਾ ਹੈ, ਉਹ ਸਾਰੇ ਉਹ ਵਿਅਕਤੀਆਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਉਹਨੂੰ ਨੇਤਾ ਵਿਪਕਸ਼ ਬਣਾਉਣ ਦੇ ਲਈ ਪ੍ਰਪੋਜ਼ ਕੀਤਾ। ਸੋ ਅੱਜ ਮੈਂ ਤੁਹਾਡੇ ਨਾਲ ਇਹ ਜਾਣਕਾਰੀ ਦਿਆਂਗਾ ਕਿ ਕਾਂਗਰਸ ਦੱਸਣਗੇ ਕਿ ਉਹ ਇਟਲੀ ਦੇ ਨੇ ਕਿ ਭਾਰਤ ਦੇ ਨੇ। ਇਹ ਤੇ ਉਹੀ ਦੱਸਣਗੇ ਕਿ ਉਹ ਆਪਣੇ ਦਾਦਾ ਜੀ ਫਿਰੋਜ਼ ਗਾਂਧੀ ਜੋ ਪਾਰਸੀ ਸੀ, ਉਹਨਾਂ ਦਾ ਨਾਂ ਕਿਉਂ ਨਹੀਂ ਅੱਜ ਤੱਕ ਲੈਂਦੇ। ਇਹ ਤੇ ਇਤਿਹਾਸ ਨੂੰ ਪਤਾ ਹੈ ਕਿ ਉਹ ਕੌਣ ਨੇ। ਸੋ ਇਹ ਤੇ ਦੇਸ਼ ਦੀ ਜਨਤਾ ਨੂੰ ਦੇਖਣਾ ਪਏਗਾ ਕਿ ਉਹਨਾਂ ਦਾ ਪ੍ਰਿਸ਼ਠ ਭੂਮੀ ਕੀ ਹੈ। ਇਹ ਮੈਂ ਸਮਝਦਾ ਕਿ ਦੇਸ਼ ਦੀ ਜਨਤਾ ਇਹਦੇ ਬਾਰੇ ਡਿਸਾਈਡ ਕਰੇਗੀ।
ਮਲਿਕ ਸਾਹਿਬ, ਅਗਨੀਵੀਰ ਦੇ ਸ਼ਹੀਦ ਦਾ ਦਰਜਾ ਤੇ ਵੀ ਸਵਾਲ ਖੜਾ ਕੀਤੇ ਰਾਹੁਲ ਨੇ।
ਰਾਜਨਾਥ ਜੀ ਨੇ ਤੁਰੰਤ ਕਹਿਤਾ, rahul gandhi ਜੀ ਨੂੰ ਜਾਣਕਾਰੀ ਤੇ ਕੋਈ ਹੈ ਨਹੀਂ। ਮੈਂ ਤੇ ਇਮੈਚੁਰਡ ਵਰਡ ਯੂਜ਼ ਕੀਤਾ। First time I am using this word for the leader of the opposition. Leader of the opposition is a very responsible designation. So that way His speech indicates that he is the most ever immature leader in the history of India, leader of opposition. ਸੋ ਉਸ ਲਿਹਾਜ਼ ਦੇ ਨਾਲ ਮੈਂ ਉਹਨਾਂ ਦੇ ਦਿਮਾਗ ਤੇ ਬਹੁਤ ਕੁਝ ਅਸੀਂ ਦੇਖ ਚੁੱਕੇ ਹਾਂ ਉਹਨਾਂ ਦਾ। ਇਸੇ ਕਰਕੇ ਦੇਸ਼ ਦੇ ਲੋਕ ਉਹਨਾਂ ਨੂੰ ਕਈ ਨਾਵਾਂ ਤੋਂ ਸੁਸ਼ੋਭਿਤ ਕਰਦੇ ਰਹੇ। ਤਾਂ ਮੈਨੂੰ ਲੱਗਦਾ ਹੈ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਇੱਕ ਬੜਾ ਅਜੀਬ ਜਿਹਾ ਨਿਰਣੈ ਆਪੋਜੀਸ਼ਨ ਨੇ ਲਿਆ ਹੈ ਕਿ ਐਸੇ ਅਰਿਪੱਕਵ, ਇਮੈਚੁਰਡ ਵਿਅਕਤੀ rahul gandhi ਨੂੰ ਇੱਕ ਕਮਾਨ ਸੌਂਪੀ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਨੇਤਾ ਪ੍ਰਤੀਪਕਸ਼ ਬਣਨ ਤੋਂ ਬਾਅਦ ਉਹ ਇਸ ਤਰ੍ਹਾਂ ਬਿਹੇਵ ਕਰਨਾ ਸ਼ੁਰੂ ਹੋ ਗਏ, ਸ਼ਾਇਦ ਉਹ